ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੱਲੇ ਜੀ ਆਪਾਂ ਯੂਰੀਆ ਲੈਣ। ਰਾਜਪੁਰੇ ਲੱਗਿਆ ਰੈਕ, ਲੰਬੜਦਾਰ ਵਾਲੀ ਟਰਾਲੀ ਲੈ ਕੇ ਆਏ ਆਪਾਂ ਅਠਾਰਾਂ ਫੁੱਟੀ। ਆਪਣੇ ਵਾਲੀ ਦਾ ਬਿੱਡ ਬੁੱਡ ਖੋਲ ਤੇ ਆਪਣੇ ਗੰਨੇ ਕਰਕੇ ਮਿਲਾਂ ਜੀ ਜਾ ਕੇ। ਬਣੇ ਰਹੋ ਆਪਣੀ ਵੀਡੀਓ ਗੱਲ। ਪਹੁੰਚ ਗਏ ਜੀ ਆਪਾਂ ਰੇਲਵੇ ਸਟੇਸ਼ਨ। ਟਰੱਕ ਲੱਦੇ ਆ ਪੂਰੇ ਐਨ ਲੱਗੇ ਵੇ ਆ। ਯੂਰੀਆ ਹੀ ਯੂਰੀਆ। ਲਿਓ ਜੀ, ਲੱਗ ਗਈ ਲਦਾਈ ਹੋਣ ਆਪਣਾ ਯੂਰੀਏ ਕੀ। ਲੱਗ ਗਿਆ ਡੱਬੇ ਵਾ। ਮੂਰਤ ਕਰਿਆ ਆਪਾਂ ਨੇ ਡੱਬੇ ਕਾ ਇਸਕਾ। ਯਾਰਾ ਫਰਟੀਲਾਈਜ਼ਰ ਇੰਡੀਆ ਲਿਮਟਿਡ। ਅੱਗੇ ਤੇ ਘੁੰਮੇਗਾ। ਹਾਂ, ਹੋ ਗਿਆ ਜੀ ਲੋਡ ਆਪਣਾ ਯੂਰੀਆ। ਕਮਾ ਲਿਆਣ ਦੇ ਟਰਾਲੀ ਅੱਗੇ ਦੇ। ਮੰਡੀ ਮਾ ਰਾਜਪੁਰੇ ਆਪਾਂ।
ਅੱਜ ਕੱਲ ਪਾ ਲਿਓ, ਆਪਾਂ ਗਿਣ ਕੇ ਸਾਨੂੰ ਦੱਸ ਦੇ ਘਟੇ ਵਧੇਗਾ।
ਲੈ ਵੀ ਹੋ ਗਈ ਟਰਾਲੀ ਫੁੱਲ ਆਪਣੀ ਐਨ। ਚਲੇਂਗੇ ਵੀ, ਆਪਣੇ ਪਾਸ ਰੱਸਾ ਹੈ ਨਹੀਂ, ਆਰਾਮ ਤੇ ਜਾਣਾ ਲੱਗੇਗਾ ਹੌਲੀ ਹੌਲੀ ਲੈ ਚਲਾਂ।
ਔਰ ਖਾਇਆ ਬੁੱਗੇ ਡਾਲਾ ਪਰਾਂ ਦੇ। ਹੈਲੋ, ਪਰਾਂ ਨੂੰ ਆਇਓ।
ਰੱਸਾ ਲੱਗੇ ਆ ਪਾਣ ਆਪਾਂ, ਰੱਸੀ ਲਈ ਆ ਬਾਈ ਉਰੇ ਟੈਂਪੂ ਵਾਲੇ ਤੇ, ਆਪਣੇ ਪਿੰਡ ਵਾਲੇ ਦੇ, ਸੰਟੀ ਦੇ। ਵਾਧੂ ਹੈ ਰੱਸਾ ਦਾ।
ਬਸ ਬਸ, ਮਾ ਕਰ ਲੈ ਵਾਪਸ।
ਉਹ ਡੈਂਕੇ ਮੈਂ ਆਪਣੇ ਥੈਲੇ ਗਿਰ ਗਏ ਤੇ ਦੋ ਪਿੱਛੇ ਲੱਦ ਲਏ ਆਪਾਂ ਨੇ। ਬਣਾ ਲਈ ਜੀ ਜਗ੍ਹਾ ਅੰਦਰ ਆਪਾਂ ਨੇ, ਤਰਪਾਲ ਵਿਛਾ ਕੇ ਪੱਲੜ ਲਾ ਦੀ ਟਰਾਲੀ। ਬੜੇ ਛੱਡ ਮਾ ਚਾਹ ਚੂ ਪੀ ਲਈ ਬੰਦਿਆਂ ਨੇ ਆਪਣੇ ਨੇ, ਸਮੋਸੇ ਖਾ ਕੇ ਲਾਗੇ ਤਾਰਨ ਟਰਾਲੀ।
ਬਾਬੇ ਦੀ ਕਿਰਪਾ ਗੱਲ ਪੂਰਾ ਰੇਹ ਮਿਲ ਗਿਆ ਆਪਾਂ ਨੂੰ, ਫਾਲਤੂ ਹੀ ਹੈ ਮਾੜਾ ਮੋਟਾ ਸਰ ਜੇਗਾ ਐਨ ਵਧੀਆ। ਲਿਓ ਜੀ, ਬਾਬੇ ਦੀ ਕਿਰਪਾ ਗੱਲ ਲਾ ਦੀ ਟਰਾਲੀ ਆਪਾਂ ਨੇ, ਅੱਜ ਕਰੇਗੀ ਲੇਬਰ ਆਪਣੀ ਲੋਡ। ਥੋੜਾ ਰੇਹ ਲੈਣ ਗਏ ਵੇ ਤੇ ਲੇਟ ਹੋ ਗਏ ਆਪਾਂ, ਰੇਹ ਤਾਰ ਰਹੇ ਆ ਉੱਧਰ ਬੰਦੇ ਆਪਣੇ। ਥੋੜਾ ਟਰਾਲੀ ਲਾਣੇ ਵੱਲੋਂ ਲੇਟ ਹੋ ਗਏ। ਦੇਖੋ ਲਦਾਖ ਸਵੇਰੇ ਹੋਏਗੀ ਪੂਰੀ। ਲਿਓ ਜੀ, ਲਾ ਕੇ ਗੰਨੇ ਦੀ ਟਰਾਲੀ ਆ ਗਏ ਆਪਾਂ, ਰੇ ਵੀ ਉਤਰ ਗਿਆ ਆਪਣਾ। ਦੇਖੋ ਹੋ ਗਈ ਟਰਾਲੀ ਖਾਲੀ, ਬਸ ਇਹ ਰਹਿ ਗਏ ਬੰਦੇ ਪੂਰੇ ਹਿੰਮਤੀ ਐਨ, ਬਹੁਤ ਮਿਹਨਤ ਕਰੀ ਵਿਚਾਰਿਆਂ ਨੇ। ਲਾ ਦੀ ਥੋਕ ਪੂਰਾ। ਬਾ ਬਾਬਾ ਨਾਨਕ ਇਤਨੀ ਆਪਣੀ ਕਿਰਪਾ ਬਣਾਈ ਰੱਖਿਆ ਬਾਈ। ਲਿਓ ਜੀ, ਤਲੇ ਤਰਪਾਲ ਹੋ ਗਈ, ਪੱਲੜ ਵਿਛਾਤਿਆ ਉੱਪਰ ਆਪਾਂ ਨੇ ਉਹ ਮੋਮ ਜਾਮਾ ਪਾ ਦਿਆ, ਉੱਪਰ ਪਾ ਦਿਆਂ ਪੱਲੜ ਉੱਡਣੇ ਤੇ ਐਨ ਦੱਬਦੇ ਆ। ਡਾਈ ਰੇ ਆਪਾਂ ਨੇ ਤਿੰਨ ਮਹੀਨੇ ਰੱਖਿਆ, ਇੱਕ ਦਾਣਾ ਖਰਾਬ ਨਹੀਂ ਹੋਇਆ, ਹਵਾ ਨਾ ਲੱਗਿਆ ਰੇ ਕੋਈ ਖਰਾਬ ਨਹੀਂ ਹੁੰਦਾ, ਕੋਈ ਚੱਕਰ ਨਹੀਂ। ਐਨ ਪੈਕ ਕਰ ਦਿਆਂਗੇ ਇਸ ਨੂੰ ਬਸ, ਜਿੱਦਣ ਪਾਣਾ ਹੋਏ ਕਰੇਗਾ ਉਦਣ ਆਪਣਾ ਥੋੜਾ ਖੋਲ ਲੇ ਕਰਾਂਗੇ। ਲੈ ਵੀ ਮਿੱਲ ਵਾਲੇ ਟਰੈਕਟਰ ਕੀ ਲੱਗੀ ਧੁਆਈ ਹੋਣ, ਜੋ ਜਾਏ ਕਰੇਗਾ ਭਗਤ ਗੰਨਾ ਲੈ ਕੇ ਧੋ ਧੂ ਗੈਸ ਕਰਦੇ ਆ ਸਾਫ ਇਹਨੂੰ। ਲੱਗੀ ਧੁਆਈ ਹੋਣ ਰਗੜਾਈ ਪਹਿਲਾਂ ਨਾ ਕਣਕ ਤੇਲ ਜਿਹਾ ਪਾ ਲਿਆ ਥੋੜਾ ਜਿਹਾ ਡੀਜ਼ਲ ਮਾ ਪਾਣੀ ਮਾ, ਤੇ ਮਾਰ ਦੇਂਗੇ ਮੋਟਾ ਮੋਟਾ ਜਰ ਜੁਰ ਤੇ। ਨੀਚੇ ਕਬਾੜ ਜਿਹਾ ਨਾ ਪ੍ਰੈਸ਼ਰ ਨਹੀਂ ਬਣ ਰਿਹਾ ਮੋਟਰ ਗੱਲ, ਧੋਣੇ ਵਾਲਾ ਆਪਣਾ ਹਜੇ ਆਇਆ ਨਹੀਂ। ਹੋ ਠੇਕੇਦਾਰ ਕੈਸੇ ਹੋ?
ठीक है,
ਵਧੀਆ, ਠੀਕ ਚੱਲ ਰਿਹਾ ਕੰਮ?
ठीक चल रहा है।
ਅੱਜ ਪਹਿਲਾ ਟਰਾਲੀ ਲੋਡ ਹੋਇਆ ਆਪਣਾ ਹੈ।
हाँ
ਚਲੋ ਠੀਕ ਹੈ, ਚਲੋ ਗੰਨਾ ਠੀਕ ਹੈ, ਚਲੋ ਵਧੀਆ।
ठीक है,
ਸ਼ਾਮ ਕੋ ਵੀਡੀਓ ਆਏਗਾ, ਦੇਖ ਲੈਣਾ, ਠੀਕ ਹੈ?
ठीक है।
ਹਾਂ ਲਿਓ ਜੀ, ਇਹ ਲੱਗ ਗਏ ਚਾਰ ਗੇੜ, ਆਪਾਂ ਟਰਾਲੀ ਕੱਢेंगे ਬਾਹਰ, ਪੱਕੀ ਬਾਹਰ ਪੱਕੇ ਫਿਰ ਸੜਕ ਪਰ ਖੜਾ ਕੇ ਲੱਦੇਂਗੇ। ਪਹਿਲੀ ਟਰਾਲੀ ਲੋਡ ਹੋਈ ਅੱਜ, ਪ੍ਰਮਾਤਮਾ ਦੀ ਕਿਰਪਾ ਕਰੇ ਆਪਣੀ। ਟਰੈਕਟਰ ਲਿਆਏ ਆਪਾਂ ਅੱਠ ਸੌ ਬਵੰਜਾ, ਟੋਚਨ ਲਾ ਲੈਂਗੇ ਮੂਹਰੇ। ਠੀਕ ਹੈ, ਬੰਦਿਆਂ ਨੂੰ ਦੱਸ ਦਿਆ ਵੀ ਸ਼ਾਮ ਨੂੰ ਵੀਡੀਓ ਆਏਗੀ, ਦੇਖ ਲਿਓ ਹੈ। ਅੱਠ ਵਜੇ ਵੀਡੀਓ ਪੈ ਜਾਏਗੀ, ਅਪਲੋਡ ਹੋ ਜਾਏਗੀ ਆਪਣੀ। ਹੋ ਗਿਆ ਟੋਚਨ, ਬੰਦਾ ਆ ਰਿਹਾ ਟਰੈਕਟਰ ਚਲਾਣੇ ਵਾਲਾ ਬੰਦਾ ਨਹੀਂ ਆਪਣੇ ਵਾ। ਪੂਰੇ ਨੂੰ ਕਰਿਆ ਮੈਂ ਫੋਨ, ਆ ਰਿਹਾ ਪੂਰਾ।
ਲਿਓ ਜੀ, ਟਰੈਕਟਰ ਟਰੂਕਟਰ ਧੋ ਲਿਆ ਆਪਾਂ ਨੇ, ਉਹ ਟਰਾਲੀ ਛੱਡਣ ਚੱਲੇ ਆਪਾਂ ਲੰਬੜਦਾਰ ਵਾਲੀ, ਸਾਫ ਸੁਫ ਕਰਕੇ ਰੇ ਧਾਰ ਦਿਆ ਦਾ ਇਹਨਾਂ ਦੇ। ਅੱਠ ਸੌ ਪਚਵੰਜਾ ਗਿਆ ਆਪਾਂ ਆਪਣਾ ਗੰਨੇ ਵਾਲੇ ਖੇਤ ਮਾ ਖੜਿਆ, ਉੱਥੇ ਟੋਚਨ ਪਾਇਆ ਦਾ ਉਹਨੂੰ। ਤੇ ਟਰਾਲੀ ਛੱਡ ਕੇ ਬਾਈ ਟਰੈਕਟਰ ਮਾ ਪਾਵਾਂਗੇ ਆਪਾਂ ਗੰਨੇ ਵਾਲੀ ਟਰਾਲੀ। ਆ ਵੀ ਉਹ ਢੋਈ ਜਾਏਗਾ ਗੰਨਾ ਆਪਣਾ, ਸਿਆਲ ਸਿਆਲ ਚਲੇਗਾ ਮਿੱਲ ਮਾ ਉਹ ਵਿਚਾਰਾ। ਲਿਓ ਜੀ, ਆਪਾਂ ਨੇ ਧੋ ਧੂ ਕੇ ਹੌਲੈਂਡ ਪਾਤੇ ਆਪਣਾ ਨੀਲੀ ਟਰਾਲੀ ਮਾ ਐਡੀਸ਼ਨ। ਬਾਬੇ ਦੀ ਕਿਰਪਾ ਗੱਲ ਮਹਾਰਾਜ ਸੁੱਖ ਸਾਂਦਗੀ ਰੱਖੇ। ਕਿਉਂਕਿ ਫੋਰ ਵੀਲ ਕੀ ਕੱਲ ਨੂੰ ਕਰਾਣੀ ਆਪਣੇ ਸਰਵਿਸ, ਥੋੜਾ ਹੋਰ ਕੰਮ ਹੈ ਉਸਕਾ ਕਰਾਣੇ ਵਾਲਾ, ਫਿਰ ਜੋੜेंगे ਉਸ ਨੂੰ ਅਗਲੇ ਗੇੜੇ ਮਾ।
जैनी तोरा आरके जे पतार मारै छी वही नहि मारबो। जैनी अखनी तोरा आरके नहि ताकै छी, ओहियो ओहियो से बेसी ढेरी।
ਲੱਦ ਰਹੀ ਹੈ ਬਾਈ ਲੇਬਰ ਆਪਣਾ ਗੰਨਾ। ਲੇਟ ਹੋ ਗਏ ਬਾਈ ਆਪਣਾ ਥੋੜਾ ਰੇਰੂ ਕੇ ਚੱਕਰ ਮਾ ਆਪਾਂ ਥੋੜਾ ਲੇਟ ਹੋ ਗਏ। ਬਸ ਰਹਿ ਗਈਆਂ ਚਾਲੀ ਕੁ ਪੂਲੀਆਂ ਰਹਿ ਗਈਆਂ, ਅੱਧੇ ਘੰਟੇ ਮਾ ਤਿਆਰ ਹੋ ਜਾਏਗੀ ਟਰਾਲੀ। ਪੱਤੀ ਪੱਤੀ ਸਾਫ਼ ਕਰਕੇ ਐਨ ਰੱਸੇ ਰੁੱਸੇ ਪਾ ਕੇ ਲੱਗੀ ਰਾੜਾਂ ਪੈ ਗਈਆਂ, ਲੱਗੀ ਕਸਾਈ ਹੋਣ ਹੈ। ਰਸ ਕੱਢਦੇ ਆ ਗੰਨਾ ਖਿੱਚ ਖਿੱਚ ਕੇ ਐਸਾ। ਚੱਲ ਤੈਂ ਜੇਬਾਂ ਮੈਂ ਕਦੇ ਹੱਥ ਪਾਏ, ਤੂੰ ਲੱਗ ਗਿਆ ਯਾਰ, ਉਹ ਕੱਲਾ ਬੰਦਾ ਥੋੜੀ ਕਸੇਗਾ। ਲਿਓ ਜੀ, ਹੋ ਗਏ ਰੱਸੇ ਰੁੱਸੇ ਟਾਈਟ, ਆਪਣਾ ਨਿਪੜ ਗਿਆ, ਇੱਕ ਰੱਸਾ ਰਹਿ ਗਿਆ। ਅਰਦਾਸ ਕਰਿਓ ਬਾਈ ਸਾਰੇ ਵੀ ਮਹਾਰਾਜ ਸਾਰਿਆਂ ਪਰ ਕਿਰਪਾ ਬਣਾਈ ਰੱਖਿਆ ਆਪਣੀ, ਸਭ ਕਾ ਕੰਮਕਾਰ ਵਧੀਆ ਚੱਲੇ। ਲੈ ਬਈ ਫੋਨ ਹੈ, ਪਾਲਟੀ ਪੁਲਟੀ ਕਰ ਲਈ ਹੈ। ਦਾਰੂ ਨਾ ਪੀਏ ਕਰੋ, ਠੰਡੇ ਪੀ ਲੇ ਕਰੋ, ਮਠਿਆਈ ਖਾ ਲੇ ਕਰੋ, ਦਾਰੂ ਖਰਾਬ ਕਰਾ ਹੈ। ਲੈ ਬਈ ਪਰਨ ਤੇਰਾ ਹੀ ਹੈ। ਠੀਕ ਹੈ ਬਾਈ, ਅੱਜ ਕੀ ਵੀਡੀਓ ਦੇਖਣ ਵਾਸਤੇ ਧੰਨਵਾਦ ਸਾਰਿਆਂ ਦਾ। ਬਣੇ ਰਹੇ ਕਰੋ ਆਪਣੇ ਚੈਨਲ ਗੱਲ। ਨਿਬੜ ਗਿਆ ਆਪਣਾ, ਟਰਾਲੀ ਹੋ ਗਈ ਲੋਡ, ਦੇਖਦੇ ਆਂ ਚਾਹੇਗੀ ਸਵੇਰੇ ਸਾਜਰੇ ਮਿਲ ਨੂੰ। ਬਾਕੀ ਉਹ ਟਰਾਲੀ ਕਰਨ ਲੈ ਜਾਂ ਮੈਂ ਅੱਠ ਸੌ ਪਚਵੰਜਾ ਘਰਾਂ ਨੂੰ ਦੁਬਾਰੇ ਆਵਾਂ ਫਿਰ ਇਹ ਲੈਣ। ਬਾਈ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬਣੇ ਰਹੇ ਕਰੋ ਆਪਣੀ ਵੀਡੀਓ ਗੈਲ। ਦੁਬਾਰੇ ਫਿਰ ਸਾਰਿਆਂ ਨੂੰ ਇੱਕ ਵਾਰੀ ਬਾਈ ਤਹਿ ਦਿਲੋਂ ਧੰਨਵਾਦ ਸਾਰਿਆਂ ਦਾ, ਧੰਨਵਾਦ, thank you.